ਓ ਬਾਬਾ! ਓਏ! ਓਏ! ਓ ਬਾਬਾ! ਓਏ! ਓਏ ਬਾਬਾ! ਓਏ! ਓਏ! ਓਏ ਬਾਬਾ! ਓਏ! ਅੱਠ, 10, 20, ਦੋ ਲੈ ਲਓ। ਲੈ ਲਓ। ਨਹੀਂ। ਨਹੀਂ, ਨਹੀਂ।
ਓਏ, ਫੋਨ ਕਿੱਥੋਂ?
ਨਾ, ਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਪੈਸੇ ਕੱਢ, ਪੈਸੇ ਕੱਢ, ਜਲਦੀ ਕਰ, ਮੈਂ ਫਾਇਰ ਮਾਰਨਾ ਨਹੀਂ, ਫਾਇਰ ਮਾਰਨਾ। ਜਲਦੀ ਆ, ਜਲਦੀ ਆ, ਮੇਰੀ ਮਾਂ ਨਹੀਂ ਆ, ਜਲਦੀ ਕਰ।
ਆਹ ਦੇਖੋ ਹਾਲਤ, ਇੱਕ ਬੰਦਾ ਆਪਣੇ ਕਾਰੋਬਾਰ ਤੇ ਬੈਠਾ ਤੇ ਉਹ ਵਿਚਾਰਾ ਇਨੋਸੈਂਟ ਕਿਸ ਤਰ੍ਹਾਂ ਕੁਹਰਾ ਰਿਹਾ। ਬਾਹਰ ਵੇਖੋ, ਲੋਕ ਦੇਖਣ ਆਏ ਆ, ਇੰਨੀ ਦਹਿਸ਼ਤ ਆ ਕਿ ਬਾਹਰ ਕਿਸੇ ਦੀ ਹਿੰਮਤ ਨਹੀਂ ਪਈ ਕਿ ਉਹ ਕੁਛ ਕਰੇ, ਕੋਈ ਫੋਨ ਕਰੇ, ਕਿਤੇ ਪੁਲਿਸ ਨੂੰ ਲਾਗੇ ਸੱਦੇ, ਕੁਛ ਨਹੀਂ ਆ। ਇਹ ਅੱਜ ਦੀ ਜਿਹੜੇ ਮੌਜੂਦਾ ਹਾਲਾਤ ਆ, ਇਹ ਆ। ਡਰਦਾ ਕੀ ਨਹੀਂ ਕਰਦਾ, ਹਰੇਕ ਨੂੰ ਜਾਨ ਪਿਆਰੀ ਆ ਭਾਈ ਆਪਣੀ, ਤੇ ਜਾਨ ਨੂੰ ਜੋਖਮ 'ਚ ਕੌਣ ਪਾਉਂਦਾ? ਉਹ ਕਹਿੰਦਾ, ਲੈ ਜਾਓ ਜੋ ਖੜਨਾ ਤੁਸੀਂ ਭਾਈ, ਮੈਨੂੰ ਗੋਲੀ ਨਾ ਮਾਰਿਓ। ਤੇ ਗੱਲ ਵੀ ਸਹੀ ਹੈ ਜੀ, ਜ਼ਿੰਦਗੀ ਬਚੀ ਹੋਊਗੀ ਤੇ ਕੋਈ ਚੀਜ਼ ਕਰ ਲੂ ਅਗਲਾ ਵਿਚਾਰਾ। ਪਰ ਪੰਜਾਬ ਸਰਕਾਰ ਹੁਣ ਦੱਸੇ ਵੀ ਪੰਜਾਬ ਦੇ ਹਾਲਾਤ ਕੀ ਸਹੀ ਆ, ਇਹ ਜੇ ਅਸਲ ਤਸਵੀਰ।